ਲਓ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਫੇਸਬੁੱਕ ਵਾਲਿਆਂ ਨੂੰ। ਆਪਾਂ ਅੱਜ ਚੱਲੇ ਆਂ ਪਿੰਡ ਕੇਰੇ ਖੇੜੇ, ਬੱਕਰੀਆਂ ਦਾ ਲੱਗਦਾ ਉੱਥੇ ਮੇਲਾ। ਆਜੋ ਤੁਹਾਨੂੰ ਵਿਖਾਉਣੇ ਅੱਜ ਮੇਲੇ ਤੇ ਬੱਕਰੀਆਂ ਵਾਲੇ ਦੇ।
ਬੱਕਰਾ ਮੰਡੀ ਦੇ ਵਿੱਚ ਪਿੰਡ ਕੇਰੇ ਖੇੜੇ ਦੇ ਵਿੱਚ ਬੋਲੀ ਚੱਲ ਰਹੀ ਹੈ। ਇੱਧਰ ਵੀ ਵਿਖਾਉਣੇ ਤੁਹਾਨੂੰ, ਵੀਰ ਬੈਠੇ ਹੋਏ ਨੇ ਬੱਕਰੀਆਂ ਲਿਆ ਕੇ।
ਬਾਬਾ ਕਿੱਧਰ ਗਿਆ ਹੁਣ? ਕਿੰਨੇ ਦੀ ਹੋ ਗਈ ਬਈ? ਬੋਲੋ ਜੀ। ਕਿੰਨੀ ਹੈ ਜੀ ਇਹਦੀ? 4000 ਜੀ।
4100 ਕਰ ਯਾਰ।
4100, 4200, 43, 45, 45, 45, 45, 46। ਹਾਂ ਬਾਬਾ, 46, 46, 46, 47, 48, 48, 48। ਹਾਂ ਬਾਬਾ, 48, 48। ਹਾਂਜੀ, ਕਿਹੜਾ 4800 ਜੇ? ਕਿਹੜੇ ਦਾ?
ਕੇਰੇ ਖੰਡ ਦੇ ਵਿੱਚ ਹੁਣ ਬੋਲੀ ਫੇਰ ਹੋ ਜਾ ਰਹੀ ਆ। ਕੜਬੜੀ ਨਾਗ ਹੈਗੇ ਆ। ਸੱਤ ਨਾਗਾਂ ਦੀ ਬੋਲੀ ਹੋਊਗੀ। ਹੁਣ ਤੁਹਾਨੂੰ ਵਿਖਾਉਣੇ ਆ ਵੀ ਕਿੱਥੋਂ ਤੱਕ ਬੋਲੀ ਜਾ ਰਹੀ ਆ।
ਚੱਲੀ ਜਾਂਦੀ ਆ, ਜਿਹਨੇ ਲੈਣਾ ਜਾਂ ਨਹੀਂ ਲੈਣਾ, ਜਾਇਜ਼ ਨਾ। ਰੱਖੋ ਯਾਰ ਸੱਤਾਂ ਦੀ ਬੋਲੀ।
ਲਓ ਜੀ, 20,000 ਤੋਂ ਸਟਾਰਟ ਹੋ ਗਈ ਬੋਲੀ ਸੱਤਾਂ ਦੀ, 25,000।
25000। 25,000। ਬੋਲੋ ਬਾਬਾ, 25।
ਜਿਹੜੇ ਪੰਜ ਪੰਜ ਵੱਧ ਲੈਣ, ਤਿੰਨ ਚਾਲਾਂ ਮਾਰ।
25, 25, 25, 25, ਮੰਨੂ 25। 25 ਇੱਕ, 25 ਦੋ, 25 ਤਿੰਨ। ਹਾਂ ਭਾਈ। 5000।
5000। 5000।
ਹਾਂ।
5000।
5500।
6000,
6000,
6000, 6000। ਭਾਈ ਯਾਰ ਸ਼ਾਂਤ ਹੋਏ ਥੋੜੇ ਯਾਰ।
ਰੁਪਏ ਯਾਰ।
ਭਾਈ ਯਾਰ ਦੀ ਮਾਂ ਬੱਲੇ ਬੱਲੇ, ਕਿਉਂ ਜੀ ਮਰਜ਼ੀ ਹੈਗੀ ਹੈ। ਛੱਡੋ ਬੜਾ। 6100, 6100, 62। ਹੋਰ ਆ ਜਾਓ ਵੀਰ ਓਏ। ਹੈਲੋ, ਕੀ ਹੋ ਗਿਆ? ਆ ਜਾਓ। 6200।
ਜਿਹੜਾ ਬਾਈ ਸੌਦਾ ਹੋ ਰਿਹਾ, ਉਹਦੇ ਸਾਰਿਆਂ ਨੂੰ ਪੈਸੇ ਮਿਲਣਗੇ। ਇਹ ਨਹੀਂ ਵੀ ਹੁਣ ਨਗ ਬੰਨੀ ਜਾਂਦੇ ਆ, ਪਰਚੀਆਂ ਕਰਾ ਕੇ ਫਿਰ ਦੇ।
ਮੈਂ ਤਾਂ ਯਾਰ ਬੰਦ ਕਰਨ ਲੱਗਾ ਬੋਲੀ ਯਾਰ। ਇੱਥੇ ਆ ਜਾਓ ਯਾਰ, 2 ਮਿੰਟ ਰਹਿ ਗਏ, ਚੁੱਪ ਨਹੀਂ ਕਰਦੇ ਯਾਰ। ਆ 6200 ਰੁਪਿਆ ਜੋੜੀ ਦਾ।
6200, 6300 ਜੋੜੀ ਦਾ,
6300 ਜੋੜੀ ਦਾ।
6400 ਹੋ ਗਿਆ।
6400, 6400 ਬਈ ਜੋੜੀ ਦਾ।
6400,
64, 64, 64, 64, 64, 64, 64, 64 ਜਾਂ 6500 ਹੋ ਗਿਆ। 6500, 6500, 6501, 6502, 6503। ਹਾਂਜੀ, ਫੜਾ ਦੇ ਯਾਰ ਭਰਾ, ਜਾਣ ਦੇ ਭਰਾ ਯਾਰ, ਆ ਫੜੇ ਯਾਰ, ਉਹ ਜਾਣ ਦੇ।
ਉਹ ਵੇਖ ਲਓ, ਖੁੱਲੇ ਦਿਲ ਨਾਲ ਕਰ ਦਿਆ ਕਰੋ, ਖੁੱਲੀ ਗੱਲ ਹੈ।
ਕਿਉਂ, ਕੀ ਹੋ ਗਿਆ?
ਮੈਂ ਤੇ ਯਕੀਨ ਨਾ ਤੈਨੂੰ ਫੜਾ ਦੇ।
ਵਧੀਆ ਰਹੇਗਾ।
ਸਤਪਾਲ, ਮਾੜੀ ਮੋਟੀ ਸੋਚਿਆ ਨਾ ਕਰ।
6524।